Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਮੈਂ ਇੱਥੇ ਦੱਸਣਾ ਚਾਹੁੰਦਾ ਕਿ BSF ਤੇ ਪੰਜਾਬ ਪੁਲਿਸ ਲਗਾਤਾਰ ਜਿਹੜੇ ਸਮਗਲਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਇਸੇ ਤਹਿਤ ਜਿਹੜਾ ਦਾਲਪਿੰਡ ਦੇ ਵਿੱਚ ਇੱਕ ਇਨਫੋਰਮੇਸ਼ਨ ਜਿਹੜੀ ਆ ਉਹ ਪੁਲਿਸ ਵੱਲੋਂ ਤੇ ਆਪਣੇ ਆਮ ਲੋਕਾਂ ਵੱਲੋਂ ਡਿਵੈਲਪ ਹੋਈ ਸੀ ਕਿ ਇੱਕ ਨੌਜਵਾਨ ਵਿਅਕਤੀ ਨਾ ਕਣਕ ਦੇ ਵਿੱਚ ਪਿੰਡ ਦਾ ਵਾਸੀ ਨਹੀਂ ਹੈ ਤੇ ਕਣਕ ਦੇ ਵਿੱਚ ਕੁਝ ਲੱਭ ਰਿਹਾ ਤੁਰੰਤ ਕਾਰਵਾਈ ਕਰਦੇ ਹੋਏ ਬੀਐਸਐਫ ਤੇ ਪੰਜਾਬ ਪੁਲਿਸ ਨੇ ਉਹਨੂੰ ਕਾਬੂ ਕੀਤਾ ਜਦੋਂ ਇਹਦੀ ਵੈਰੀਫਿਕੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹਨੇ ਡਰੋਨ ਰਾਹੀਂ ਗਤੀਵਿਧੀ ਕਰਦੇ ਹੋਏ ਇੱਕ ਜਿਹੜਾ ਹੈਰੋਨਾਉ ਪਾਕਿਸਤਾਨ ਤੋਂ ਭਾਰਤੋਂ ਮੰਗਵਾਈ ਇਨੂੰ ਤੁਰੰਤ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਇਸ ਦੇ ਖਿਲਾਫ ਐਫ ਆਈ ਆਰ ਨੰਬਰ 30 ਡੇਟਡ ਜਿਹੜੀ ਹੈ ਗਿਆ 19 3 24 ਅੰਡਰ ਸੈਕਸ਼ਨ ਜਿਹੜੀ 10 11 12 에어ਕ੍ਰਾਫਟ ਐਕਟ ਤੇ ਤੇ 21 ਐਨ ਡੀ ਪੀ ਐ ਸੈਕਟ ਦਰਜ ਰਜਿਸਟਰ ਕਰ ਲਿਆ ਇਹਨੂੰ ਗ੍ਰਿਫਤਾਰ ਕਰਕੇ ਤੇ ਇਹਨੂੰ ਪੇਸ਼ ਅਦਾਲਤ ਕੀਤਾ ਗਿਆ ਅਦਾਲਤ ਦੇ ਵਿੱਚ ਇਸ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਦੌਰਾਨੇ ਰਿਮਾਂਡ ਇਹਦੇ ਕੋਲੋਂ ਪੁੱਛਗਿੱਛ ਕਰਦੇ ਹੋਏ ਤੇ ਇਹਨੇ ਜਿਹੜੀ ਫਰਦਰ ਨਕਸ਼ਾਫ ਮੁਤਾਬਕ ਅੱਧਾ ਕਿਲੋ ਹੈਰੋਨ ਜਿਹੜੀ ਆ ਰਿਕਵਰ ਕਰਾਈ ਹੈ ਜਿਹਨੂੰ ਕਬਜ਼ੇ ਵਿੱਚ ਲੈ ਕੇ ਤੇ ਅੱਜ ਫਿਰ ਪੇਸ਼ ਦਾਅਵਾ ਕੀਤਾ ਗਿਆ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਇਸ ਗਤੀਵਿਧੀ ਦੇ ਵਿੱਚ ਸ਼ਾਮਲ ਹੋਰ ਦੋ ਵਿਅਕਤੀ ਸੀ ਇੱਕ ਦਾ ਨਾਮ ਜੀਪੀ ਸਿੰਘ ਤੇ ਦੂਜੇ ਦਾ ਦਵਿੰਦਰ ਸਿੰਘ ਸੀ ਇਹਨਾਂ ਨੂੰ ਵੀ ਇਸ ਮਕਦਮੇ ਦੇ ਵਿੱਚ ਜਨਾਬਾ ਨਾਮਜ਼ਦ ਕੀਤਾ ਸੀ ਇਹਦੇ ਵਿੱਚ ਜਿਹੜਾ ਜੀਪੀ ਸਿੰਘ ਦੂਸਰਾ ਦੋਸ਼ੀ ਕੋਹੜਕੇ ਦਾ ਰਹਿਣ ਵਾਲਾ ਇਹਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਦਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਹਰ ਉਪਰਾਲਾ ਕੀਤਾ ਜਾ ਰਿਹਾ ਹੈ ਕਿਉਂਕਿ ਇਹ ਐਕਟੀਵਿਟੀ ਡਰੋਨ ਰਾਹੀਂ ਆਈ ਆ ਜਿਹੜੀ ਮੌਕੇ ਦੀ ਐਵੀਡੈਂਸ ਕਲੈਕਟ ਹੋਈ ਸੀ ਉਸ ਮੁਤਾਬਕ ਜਿਹੜਾ ਵਾ ਡਰੋਨ ਆ ਉਸਮਾਨ ਸੁੱਟ ਕੇ ਤੇ ਵਾਪਸ ਚਲਾ ਗਿਆ ਸੀ ਸੋ ਮੁਕਦਮਾ ਜਿਹੜਾ ਇਹਦੇ ਚ ਦਰਜ ਕਰ ਲਿਆ ਇਹਦੀ ਤਫ਼ਤੀਸ਼ ਜਾਰੀ ਆ ਇਹਦੀ ਹਰ ਟੈਕਨੀਕਲ ਤਰੀਕੇ ਨਾਲ ਹੋਰ ਵੀ ਤਫ਼ਤੀਸ਼ ਕੀਤੀ ਜਾਊਗੀ ਦੂਸਰਾ ਮੈਂ ਇੱਥੇ ਜਿਹੜੇ ਇਸ ਸਮਗਲਰ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਹੈ ਉਹਨਾਂ ਨੂੰ ਤਾੜਨਾ ਵੀ ਦਿੰਨਾ ਕਿ ਆਪਣੀਆਂ ਇਹਨਾਂ ਗਤੀਵਿਧੀਆਂ ਤੋਂ ਬਾਜ਼ ਆ ਜਾਓ ਨਹੀਂ ਤਾਂ ਜਦੋਂ ਅਸੀਂ ਹਰ ਤੀਜੇ ਚੌਥੇ ਦਿਨ ਕੋਈ ਨਾ ਕੋਈ ਵਿਅਕਤੀ ਜਿਹੜੇ ਇਹਨਾਂ ਗਤੀਵਿਧੀਆਂ 'ਚ ਸ਼ਾਮਲ ਹੜ ਕੇ ਜੇਲ੍ਹ 'ਚ ਭੇਜ ਦਿੱਤੇ ਉਹਨਾਂ ਦੇ ਵੀ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਭੇਜ ਦਾਂਗੇ ਦੂਸਰਾ ਮੈਂ ਇੱਥੇ ਨਾ ਕਈ ਵਿਅਕਤੀ ਇਹਨਾਂ ਧੰਦਿਆਂ ਦੇ ਵਿੱਚ ਪਾ ਕੇ ਕੁਝ ਜਾਇਦਾਦਾਂ ਬਣਾਉਂਦੇ ਨੇ ਮੈਂ ਇੱਥੇ ਦੱਸਣਾ ਤੇ ਕਲੀਅਰ ਕਰਨਾ ਚਾਹੁੰਦਾ ਕਿ 68 ਐਫ ਦੀ ਕਾਰਵਾਈ ਹੁੰਦੀ ਹੈ ਉਹਦੇ ਵਿੱਚ ਜਿਹੜੇ ਸਮਗਲਨਾਂ ਦੌਰਾਂ ਬਣਾਏ ਗਿਆਂ ਅਵੈਧ ਜਿਹੜੀਆਂ ਜਾਇਦਾਦਾਂ ਸਮੱਗਰੀਆਂ ਇਹਨਾਂ ਸਾਰਿਆਂ ਨੂੰ ਜ਼ਬਤ ਕੀਤਾ ਜਾਂਦਾ ਸੋ ਮੈਂ ਇਥੇ ਆਮ ਲੋਕਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬੀਐਸਰ ਤੇ ਪੰਜਾਬ ਪੁਲਿਸ ਦਾ ਪੂਰਨ ਸਹਿਯੋਗ ਦਿੱਤਾ ਸਰਚ ਆਪਰੇਸ਼ਨ ਚ ਵੀ ਸਹਿਯੋਗ ਦਿੱਤਾ ਤੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਸਹਿਯੋਗ ਦਿੱਤਾ ਜਿਨ੍ਹਾਂ ਜਿਨ੍ਹਾਂ ਵਿਅਕਤੀਆਂ ਨੇ ਇਸ ਕੰਮ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਤੇ ਇਨਫੋਰਮੇਸ਼ਨ ਦਿੱਤੀ ਆ ਉਹਨਾਂ ਨੂੰ ਰਵੈਤ ਦੇ ਮੁਤਾਬਕ ਜਿਹੜੇ ਆ ਪੂਰਨ ਤੌਰ ਤੇ ਜਿਹੜਾ ਇਨਾਮ ਜ਼ਰੂਰ ਦਿੱਤਾ ਜਾਵੇ ਥੈਂਕ ਯੂ